ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ, ਏਕ ਕਬੀਰਾ ਨਾ ਮੁਸੈ ਜਿਨ ਕੀਨੀ ਬਾਰਹ ਬਾਟ। ਕਬੀਰ ਜੀ ਸਾਨੂੰ ਸਮਝਾਉਂਦੇ ਹਨ, ਕਬੀਰ ਮਾਇਆ ਚੋਰਟੀ, ਚੋਰਟੀ ਤੋਂ ਭਾਵ ਕਿ ਚੋਰ, ਠੱਗਣ ਵਾਲਾ, ਮੁਸ ਮੁਸ ਭਾਵ ਕਿ ਠੱਗ ਠੱਗ ਕੇ, ਲਾਵੇ ਹਾਟ ਕਿ ਇੱਕ ਦੁਕਾਨ ਲਗਾਈ ਹੋਈ ਹੈ। ਮਾਨੋ ਕਿ ਮਾਇਆ ਨੇ ਠੱਗਣ ਵਾਸਤੇ ਇੱਕ ਦੁਕਾਨ ਲਗਾਈ ਹੋਈ ਹੈ। ਭਾਵ ਕਿ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਮਨੁੱਖ ਠੱਗਿਆ ਜਾਂਦਾ ਹੈ। ਰਜੋਗੁਣ, ਤਮੋ ਗੁਣ, ਸਤੋ ਗੁਣ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰਦਾ ਰਹਿੰਦਾ ਹੈ ਤੇ ਸਾਰਾ ਜੀਵਨ ਅਜਾਈਂ ਗਵਾ ਦਿੰਦਾ ਹੈ। ਭਾਵ ਕਿ ਮਨੁੱਖ ਮਾਇਆ, ਮੋਹ ਮਾਇਆ ਦੇ ਵਿੱਚ, ਸੰਸਾਰ ਦੀਆਂ ਧਨ ਪਦਾਰਥ ਦੀਆਂ ਵਸਤੂਆਂ ਦੇ ਵਿੱਚ ਸਾਰੀ ਉਮਰ, ਸਾਰਾ ਜੀਵਨ ਅਜਾਈਂ ਬਤੀਤ ਕਰ ਦਿੰਦਾ ਹੈ। ਮਾਨੋ ਕਿ ਮਾਇਆ ਨੇ ਸਾਡੇ ਜੀਵਨ ਨੂੰ ਠੱਗਣ ਵਾਸਤੇ, ਸਾਡੇ ਸ਼ੁਭ ਗੁਣਾਂ ਨੂੰ ਠੱਗਣ ਵਾਸਤੇ ਇੱਕ ਮਾਇਆ ਨੇ ਦੁਕਾਨ ਲਗਾਈ ਹੋਈ ਹੈ। ਕਬੀਰ ਜੀ ਸਮਝਾਉਂਦੇ ਹਨ, ਏਕ ਕਬੀਰਾ ਨਾ ਮੁਸੈ ਜਿਨ ਕੀਨੇ ਬਾਰਹ ਬਾਟ। ਬਾਰਹ ਬਾਟ ਤੋਂ ਭਾਵ ਕਿ ਬਾਰਾਂ ਟੁਕੜੇ ਕਰ ਦੇਣੇ, ਇਸ ਤੋਂ ਭਾਵ ਕਿ ਮਾਇਆ ਤੋਂ ਮੁਕਤੀ ਪ੍ਰਾਪਤ ਕਰ ਲੈਣੀ। ਕਬੀਰ ਜੀ ਕਹਿੰਦੇ ਹਨ ਕਿ ਮੇਰਾ ਮਨ ਹੁਣ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜੁੜ ਗਿਆ ਹੈ, ਉਹਦੇ ਸਿਮਰਨ ਵਿੱਚ ਜੁੜ ਗਿਆ ਹੈ, ਰੱਬੀ ਗੁਣਾਂ ਨੂੰ ਮੈਂ ਧਾਰਨ ਕਰ ਲਿਆ ਹੈ, ਹੁਣ ਮੈਂ ਨਾ ਮੁਸੈ ਭਾਵ ਕਿ ਮੈਂ ਹੁਣ ਨਹੀਂ ਠੱਗਿਆ ਜਾਵਾਂਗਾ। ਸੋ ਕਬੀਰ ਜੀ ਇਸ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਜੇਕਰ ਸਾਡੇ ਕੋਲ ਉਸ ਅਕਾਲ ਪੁਰਖ ਦੀ ਯਾਦ ਹੈ, ਉਸ ਦਾ ਸਿਮਰਨ ਹੈ, ਸ਼ੁਭ ਗੁਣ ਹਨ, ਰੱਬੀ ਗੁਣ ਹਨ, ਫਿਰ ਅਸੀਂ ਮਾਇਆ ਦੇ ਮੋਹ ਤੋਂ ਬਚ ਸਕਦੇ ਹਾਂ।